ਪਲੱਸ ਟੂ ਕਰਨ ਤੋਂ ਬਾਅਦ ਇਹ ਅੱਗੇ ਦੀ ਪੜ੍ਹਾਈ ਜਾਰੀ ਰੱਖੀ ਇਹਨੇ, ਨਾਲ ਭਰਤੀਆਂ ਵਗੈਰਾ ਸਭ ਦੇਖਦਾ ਸੀ। ਥੋੜ੍ਹਾ ਜਿਹਾ ਇਹਦਾ ਕੱਦ ਘਟਦਾ ਸੀ, ਉਹਦੇ ਨਾਲ ਇਹਦੀ ਦਵਾਈ ਵੀ ਚੱਲਦੀ ਸੀ। ਬਾਕੀ ਜਿਹੜੇ ਇਹਦੇ ਦੂਸਰੇ ਸਾਥੀ ਤੇ ਉਹ ਭਰਤੀ ਵਗੈਰਾ ਹੋ ਗਏ ਤੇ ਉਸ ਤੋਂ ਬਾਅਦ ਇਹ ਮਾਨਸਿਕ ਤੌਰ 'ਤੇ ਥੋੜ੍ਹਾ ਜਿਹਾ ਚੁੱਪ ਰਹਿੰਦਾ ਸੀ। ਇਹ ਬੱਚਾ ਵੀ ਐਤਵਾਰ ਜਾਂ ਜਿੱਦੇ ਛੁੱਟੀ ਤੀ ਉੱਦਾਂ ਦਿਹਾੜੀ ਜਾਂਦਾ। ਅੱਠ ਤਰੀਕ ਨੂੰ ਇਸਨੇ ਕੋਈ ਭੁਲੇਖੇ ਨਾਲ ਦਵਾਈ ਪੀਤੀ ਗਈ ਅਤੇ ਸ਼ਾਮ ਨੂੰ ਇਹਦੀ ਡੀ ਐਮ ਸੀ ਬਰਨਾਲਾ ਵਿਖੇ ਮੌਤ ਹੋ ਗਈ। ਹੁਣ ਵੀ ਇਹਦੀ ਆ ਵੀਹ ਤਰੀਕ ਦੀ ਭਰਤੀ ਤੀ, ਉਹਦੀ ਤਿਆਰੀ ਵੀ ਕਰਦਾ ਸੀ ਅਤੇ ਪਰੇਸ਼ਾਨ ਵੀ ਤੀ।
ਜੀ ਹਾਂ, ਜਾਣਕਾਰੀ ਮੁਤਾਬਕ ਮ੍ਰਿਤਕ ਇਹ ਗਰੀਬ ਪਰਿਵਾਰ ਦਾ ਇੱਕੀ ਸਾਲਾ ਨੌਜਵਾਨ ਦਵਿੰਦਰ ਸਿੰਘ ਬਾਰ੍ਹਵੀਂ ਦੀ ਪੜ੍ਹਾਈ ਕਰਨ ਤੋਂ ਬਾਅਦ ਲਗਾਤਾਰ ਭਰਤੀਆਂ ਦੇਖ ਰਿਹਾ ਸੀ। ਫੌਜ ਦੀ ਭਰਤੀ ਤੋਂ ਇਲਾਵਾ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ 'ਚ ਨੌਕਰੀ ਲਈ ਤਿਆਰੀ ਕਰ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਦੋਸਤਾਂ ਨਾਲ ਮਿਲ ਕੇ ਇਹ ਨੌਜਵਾਨ ਤਿਆਰੀ ਲਈ ਲੱਗਿਆ ਹੋਇਆ ਸੀ, ਉਹ ਲਗਭਗ ਨੌਕਰੀ ਤੇ ਲੱਗ ਚੁੱਕੇ ਸੀ, ਪਰ ਦਵਿੰਦਰ ਸਿੰਘ ਨੌਕਰੀ ਹਾਸਲ ਨਹੀਂ ਕਰ ਸਕਿਆ ਸੀ। ਇਸ ਦੇ ਚੱਲਦੇ ਹੀ ਇਹ ਨੌਜਵਾਨ ਕਾਫੀ ਪਰੇਸ਼ਾਨ ਰਹਿੰਦਾ ਸੀ। ਇਸੇ ਪਰੇਸ਼ਾਨੀ ਦੇ ਚੱਲਦੇ ਹੀ ਇਸ ਦੀ ਦਵਾਈ ਵੀ ਚੱਲ ਰਹੀ ਸੀ। ਪਰਿਵਾਰਕ ਮੈਂਬਰਾਂ ਮੁਤਾਬਕ ਗਲਤੀ ਨਾਲ ਕੋਈ ਇਸ ਵੱਲੋਂ ਗਲਤ ਦਵਾਈ ਲੈ ਲਈ ਗਈ, ਜਿਸ ਕਾਰਨ ਦਵਿੰਦਰ ਸਿੰਘ ਦੀ ਅਚਾਨਕ ਹੀ ਸਿਹਤ ਵਿਗੜ ਗਈ। ਤੁਰੰਤ ਇਸ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਦਵਿੰਦਰ ਸਿੰਘ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਮ੍ਰਿਤਕ ਇਹ ਨੌਜਵਾਨ ਬਰਨਾਲਾ ਦੇ ਪਿੰਡ ਹਮੀਦੀ ਦਾ ਰਹਿਣ ਵਾਲਾ ਸੀ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਪੂਰੀ ਤਰ੍ਹਾਂ ਨਾਲ ਟੁੱਟ ਚੁੱਕਿਆ ਹੈ।
ਬਹੁਤ ਹੀ ਹੋਣਹਾਰ ਬੱਚਾ ਸੀ ਦਲਵਿੰਦਰ ਸਿੰਘ, ਉਮਰ ਤਕਰੀਬਨ ਇੱਕੀ ਕੁ ਸਾਲ। ਪਲੱਸ ਟੂ ਕਰਨ ਤੋਂ ਬਾਅਦ ਇਹ ਅੱਗੇ ਦੀ ਪੜ੍ਹਾਈ ਜਾਰੀ ਰੱਖੀ ਇਹਨੇ, ਨਾਲ ਭਰਤੀਆਂ ਵਗੈਰਾ ਸਭ ਦੇਖਦਾ ਸੀ। ਸੁਬਾਹ ਸ਼ਾਮ ਇਹ ਗਰਾਊਂਡ ਵਿੱਚ ਜਾਂਦਾ ਸੀ ਅਤੇ ਥੋੜ੍ਹਾ ਜਿਹਾ ਇਹਦਾ ਕੱਦ ਘਟਦਾ ਸੀ, ਉਹਦੇ ਨਾਲ ਇਹਦੀ ਦਵਾਈ ਵੀ ਚੱਲਦੀ ਸੀ। ਬਾਕੀ ਜਿਹੜੇ ਇਹਦੇ ਦੂਸਰੇ ਸਾਥੀ ਤੇ ਉਹ ਭਰਤੀ ਵਗੈਰਾ ਹੋ ਗਏ ਤੇ ਉਸ ਤੋਂ ਬਾਅਦ ਇਹ ਮਾਨਸਿਕ ਤੌਰ 'ਤੇ ਥੋੜ੍ਹਾ ਜਿਹਾ ਚੁੱਪ ਰਹਿੰਦਾ ਸੀ। ਅਤੇ ਇਹਦੇ ਮਾਤਾ ਪਿਤਾ ਅਤੀ ਗਰੀਬ ਨੇ, ਜੋ ਕਿ ਖੇਤ ਮਜ਼ਦੂਰ ਨੇ। ਇਹ ਬੱਚਾ ਵੀ ਐਤਵਾਰ ਜਾਂ ਜਿੱਦੇ ਛੁੱਟੀ ਤੀ ਉੱਦਾਂ ਦਿਹਾੜੀ ਜਾਂਦਾ ਸੀ, ਆਪਣੀ ਪੜ੍ਹਾਈ ਵੀ ਚਾਲੂ ਰੱਖਦਾ ਸੀ। ਅਤੇ ਅੱਠ ਤਰੀਕ ਨੂੰ ਇਸਨੇ ਕੋਈ ਭੁਲੇਖੇ ਨਾਲ ਦਵਾਈ ਪੀਤੀ ਗਈ ਅਤੇ ਸ਼ਾਮ ਨੂੰ ਇਹਦੀ ਡੀ ਐਮ ਸੀ ਬਰਨਾਲਾ ਵਿਖੇ ਮੌਤ ਹੋ ਗਈ। ਇਹ ਨਾ ਲਗਾਤਾਰ ਹੀ ਭਰਤੀਆਂ ਦੇਖਦਾ ਹੁੰਦਾ ਸੀ। ਹੁਣ ਵੀ ਇਹਦੀ ਆ ਵੀਹ ਤਰੀਕ ਦੀ ਭਰਤੀ ਤੀ, ਉਹਦੀ ਤਿਆਰੀ ਵੀ ਕਰਦਾ ਸੀ ਅਤੇ ਪਰੇਸ਼ਾਨ ਵੀ ਤੀ, ਥੋੜ੍ਹਾ ਜਿਹਾ ਬੇਚੈਨ ਵੀ ਰਹਿੰਦਾ ਸੀ।
ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗਰੀਬ ਪਰਿਵਾਰ ਆ ਜੀ, ਤੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਇਹ ਮੁੰਡਾ ਨਾ ਭਰਤੀਆਂ ਭੁਰਤੀਆਂ ਦੇਖਦਾ ਸੀਗਾ। ਇਹਦੇ ਨਾਲ ਦੇ ਤਕਰੀਬਨ ਸਾਰੇ ਮੁੰਡੇ ਜਵਾਬ ਵਿਅਕਤੀ ਸੀ, ਭਰਤੀ ਹੋ ਗਏ ਸੀਗੇ। ਉਹਦੇ ਕੋਈ ਟੈਨਸ਼ਨ ਦੀ ਦਵਾਈ ਚੱਲਦੀ ਸੀ, ਟੈਨਸ਼ਨ 'ਚ ਆ ਗਿਆ ਸੀ। ਦਵਾਈ ਚੱਲਦੀ ਸੀ, ਘਰੇ ਪਈ ਕੋਈ ਐਕਸਪਾਇਰੀ ਡੇਟ ਦੀ ਆਪਦੇ ਦਵਾਈ ਦੇ ਭੁਲੇਖੇ ਠੀਕ ਹੈ ਸੀ। ਉਹਦੇ ਕਰਕੇ ਇਹਨੂੰ ਉਲਟੀਆਂ ਜਿਹੀਆਂ ਆਉਣ ਲੱਗ ਗਈਆਂ। ਇਹਨਾਂ ਨੇ ਫਰੀਦਕੋਟ ਜਮ੍ਹਾਂ ਕਰਵਾ ਤਾ। ਫਰੀਦਕੋਟ ਤੋਂ ਉੱਥੇ ਇਲਾਜ ਲਈ ਫਿਰ ਇਹ ਲੈ ਗਏ ਆਪਣੇ ਬੀ ਐਮ ਸੀ ਹਸਪਤਾਲ। ਉੱਥੋਂ ਅੱਠ ਤਰੀਕ ਨੂੰ ਬੀ ਐਮ ਸੀ ਬਰਨਾਲੇ ਆਏ, ਉੱਥੇ ਸ਼ਾਮੀ ਕੱਲ੍ਹ ਇਹਨਾਂ ਦੀ ਡੈਥ ਹੋ ਗਈ। ਅਤੇ ਇਹਦੇ ਲੜਕੇ ਦੇ ਦਲਵਿੰਦਰ ਸਿੰਘ ਦੇ ਪਿਤਾ ਗੁਰਮੀਤ ਸਿੰਘ ਦੇ ਬਿਆਨ 'ਤੇ ਇੱਕ ਸੌ ਚੁਹੱਤਰ ਜਾਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਤਿੰਨ ਸੌ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ।
ਪਿੰਡ 'ਚ ਵਾਪਰੀ ਇਸ ਘਟਨਾ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕਿਸੇ ਵੱਲੋਂ ਪੀੜਤ ਪਰਿਵਾਰ ਨਾਲ ਦੁੱਖ ਵੰਡਾਇਆ ਜਾ ਰਿਹਾ ਹੈ ਤੇ ਨਾਲ ਹੀ ਗਰੀਬ ਇਸ ਪਰਿਵਾਰ ਲਈ ਮਾਲੀ ਮਦਦ ਦੀ ਮੰਗ ਸਰਕਾਰ ਤੋਂ, ਸਮਾਜ ਸੇਵੀ ਸੰਸਥਾਵਾਂ ਤੋਂ ਕੀਤੀ ਜਾ ਰਹੀ ਹੈ ਤਾਂ ਕਿ ਗਰੀਬ ਪਰਿਵਾਰ ਆਪਣਾ ਗੁਜ਼ਾਰਾ ਕਰ ਸਕੇ। Jagbani ਟੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ।